ਜੰਮੂ ਕਸ਼ਮੀਰ ਵਿੱਚ ਸਾਲਾਨਾ ਸ੍ਰੀ ਅਮਰਨਾਥ ਯਾਤਰਾ ਤਿੰਨ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ, ਜਿਸ ਨੂੰ ਦੇਖਦਿਆਂ ਹੋਇਆਂ ਜੰਮੂ ਕਸ਼ਮੀਰ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਜੰਮੂ ਕਸ਼ਮੀਰ ਪੁਲਿਸ ਵੱਲੋਂ ਲਖਨਪੁਰ ਤੋਂ ਲੈ ਕੇ ਪਵਿੱਤਰ ਸ੍ਰੀ ਅਮਰਨਾਥ ਗੁਫਾ ਤੱਕ ਦੇ ਰਸਤੇ ਤੇ ਸੁਰੱਖਿਆ ਪ੍ਰਬੰਧਾਂ ਦਾ ਅੱਜ ਜਾਇਜ਼ਾ ਲਿਆ ਗਿਆ। ਇਸ ਤੋਂ ਬਾਅਦ ਜੰਮੂ ਕਸ਼ਮੀਰ ਪੁਲਿਸ ਦੇ ਇੰਸਪੈਕਟਰ ਜਨਰਲ ਜੰਮੂ ਜ਼ੋਨ ਭੀਮਸੈਨ ਟੂਟੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਸ ਸੰਬੰਧੀ ਕੀਤੇ ਜਾ ਰਹੇ ਸੁਰੱਖਿਆ ਪ੍ਰਬੰਧਾਂ ਬਾਰੇ ਜਾਣਕਾਰੀ ਸਾਂਝੀ ਕੀਤੀ।
पूरे स्ट्रेच में यदि हम लखनपुर से बनिहाल तक की बात करें, एक बहुस्तरीय सुरक्षा या मल्टी टीयर सिक्योरिटी का अरेंजमेंट इस बार हम लोग कर रहे हैं। ऐसा नहीं है कि पहले यह नहीं होता था, पहले भी होता था, लेकिन इस बार उसकी व्यवस्था पहले से मुझे लगता है कि बेहतर तरीके से की जा रही है।
सर, इस बार आरओपी जैसे आपने कहा कठुआ में एक्स्ट्रा लगाई गई है।
इस बार लखनपुर से लेकर के जो जम्मू का स्ट्रेच है, पहले वहां रोड ओपनिंग पार्टी की व्यवस्था नहीं होती थी, इस बार उसकी भी व्यवस्था की गई है।
और सर, टेक्नोलॉजी का किस तरह यूज हो रहा है, जैसे सीसीटीवी?
पूरे एनएच के स्ट्रेच पर सीसीटीवी कवरेज है और उसमें फेशियल रिकॉग्निशन सिस्टम्स जो है वो डिप्लॉयड है।
सर, जैसे ड्रोन भी एक थ्रेट है, तो उसके लिए भी क्या तैयारी है?
जैसे मैंने पहले कहा कि ड्रोन का इस्तेमाल बड़ा सोच समझ के करने की आवश्यकता है और उसका इस्तेमाल जहां भी जरूरत पड़ेगा वहां हम करेंगे।
ਇਸ ਤੋਂ ਪਹਿਲਾਂ ਜੰਮੂ ਕਸ਼ਮੀਰ ਦੇ ਉਪ ਰਾਜਪਾਲ ਮਨੋਜ ਸਿਨਹਾ ਨੇ ਸ੍ਰੀ ਅਮਰਨਾਥ ਯਾਤਰਾ ਦੀਆਂ ਤਿਆਰੀਆਂ ਨੂੰ ਲੈ ਕੇ ਇੱਕ ਅਹਿਮ ਬੈਠਕ ਕੀਤੀ। ਸਿਨਹਾ ਨੇ ਸ੍ਰੀਨਗਰ ਸਥਿਤ ਰਾਜ ਭਵਨ ਵਿਖੇ ਮੁੱਖ ਮੰਤਰੀ ਉਮਰ ਅਬਦੁੱਲਾ ਸਣੇ ਵੱਖ-ਵੱਖ ਸਿਆਸੀ ਆਗੂਆਂ ਨਾਲ ਬੈਠਕ ਕੀਤੀ। ਸਿਨਹਾ ਨੇ ਸ੍ਰੀ ਅਮਰਨਾਥ ਜੀ ਸ਼ਰਾਈਨ ਬੋਰਡ, ਜੰਮੂ ਕਸ਼ਮੀਰ ਦੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਅਤੇ ਸੁਰੱਖਿਆ ਬਲਾਂ ਵੱਲੋਂ ਕੀਤੀਆਂ ਗਈਆਂ ਤਿਆਰੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਇਸ ਸਾਲ ਦੀ ਯਾਤਰਾ ਅਧਿਆਤਮਿਕ ਤੌਰ ਤੇ ਯਾਦਗਾਰ ਅਤੇ ਸ਼ੁਭ ਰਹੇਗੀ।